ਚੱਕ ਲਓ ਜੀ ਦੁੱਧ, ਫਰੈਸ਼ ਦੁੱਧ, ਬਨਾਨਾ ਸ਼ੇਕ, ਕਿਆ ਬਾਤਾਂ। ਇੱਧਰ ਜੱਟ ਕੰਮ ਕਰ ਰਿਹਾ ਆਪਣਾ, ਸੰਦ ਸੇੜਾ ਆਪਾਂ ਠੀਕ ਨਹੀਂ ਕਰਨ ਪੈ ਜੀਦਾ, ਉਹ ਕੰਮ ਆ, ਲੱਗਾ ਆ ਕੰਮ ਕਰਨ ਇੰਗਲੈਂਡ ਦਾ ਜੱਟ। ਠੀਕ ਆ ਜੀ। ਇੱਧਰ ਖੇਤੀ ਦੇ ਨਾਲ ਨਾਲ ਲਾਹੇਵੰਦ ਧੰਦਾ ਹੋਰ ਕੀ ਕੀ ਹੋ ਸਕਦਾ। ਆ ਲਓ, ਪਿੱਛੇ ਵੀਡੀਓ ਬਣਾਈ ਸੀ, ਇੱਕ ਹੋਰ ਵਾਰੀ ਫੇਰ ਬਣਾ ਦਿੰਦਾ। ਬਨਾਨਾ ਸ਼ੇਕ ਇੱਧਰ ਦੱਬਿਆ, ਠੀਕ ਆ ਜੀ। ਇੱਕ ਪਾਉਂਡ ਵੀਹ ਪੈਨੀਆਂ ਕਹਿੰਦੇ ਪਹਿਲਾਂ ਪੇ ਕਰੋ, ਇੱਦਾਂ ਨਹੀਂ। ਆ ਲਓ ਜੀ, ਕਾਰਡ ਮਾਰਿਆ, ਇੱਕ ਪਾਉਂਡ ਵੀਹ ਪੈਨੀਆਂ ਕੱਟ ਕੇ ਤੇ ਕਹਿੰਦੇ ਪ੍ਰੈਸ ਹੇਅਰ। ਆ ਲਓ ਜੀ, ਇੱਧਰ ਪਹਿਲਾਂ ਬਨਾਨਾ ਸ਼ੇਕ ਦਾ ਫਲੇਵਰ ਤੇ ਨਾਲ ਫਰੈਸ਼ ਮਿਲਕ ਆਉਣਾ ਸ਼ੁਰੂ ਹੋ ਗਿਆ। ਇੱਥੇ ਇੱਥੇ ਕੰਮ ਇਹ ਚੱਲ ਸਕਦੇ ਆ, ਪੰਜਾਬ 'ਚ ਨਹੀਂ ਚੱਲ ਸਕਦੇ। ਪਤਾ ਕਿਉਂ? ਅਸੀਂ Canada ਅਮਰੀਕਾ ਜਾਣਾ ਵਿੱਚ ਹੀ ਸਾ- ਅਸੀਂ ਅਸੀਂ ਕਿਹੜਾ ਬਾਹਰ ਆ ਕੇ ਗੱਲਾਂ ਕਰਨ ਡਏ ਆ। ਅਸੀਂ ਵੀ ਟਾਈਮ ਨਾਲ ਅਕਲ ਵਰਤੀ ਹੁੰਦੀ, ਉੱਥੇ ਇਹ ਕੰਮ ਕਰਦੇ। ਠੀਕ ਆ ਕਿ ਨਹੀਂ? ਇਹ ਅਕਲ ਆਉਂਦੀ ਲੇਟ ਆ, ਸਮਝ ਆਉਂਦੀ ਆ, ਸਮਝ ਸਮਝਾਉਂਦੀ ਆ, ਪਰ ਕੀ ਕਰੀਏ ਬੇਸਮਝੀ ਦਾ, ਸਮਝ ਆਉਂਦਿਆਂ ਆਉਂਦਿਆਂ ਹੀ ਆਉਂਦੀ ਆ। ਆਹ ਚੱਕਰ ਆ। ਸਾਡੇ ਸ਼ਹਿਰ ਦੇ ਵਿੱਚ ਹੀ ਯੂਪੀ ਬਿਹਾਰ ਤੋਂ ਲੋਕ ਆ ਕੇ ਸਾਰੇ ਤਰ੍ਹਾਂ ਦੇ ਬਿਜ਼ਨਸ ਕਰ ਰਹੇ ਆ, ਤੇ ਅਸੀਂ ਅਸੀਂ ਜਨਾਬ ਸਰਦਾਰ ਲੋਕ ਆ, ਅਸੀਂ Canada ਜਾ ਕੇ ਦਿਹਾੜੀਆਂ ਕਰਾਂਗੇ, ਇੰਗਲੈਂਡ ਜਾ ਕੇ ਦਿਹਾੜੀਆਂ ਕਰਾਂਗੇ, ਆਪਣੇ ਆਪਣੇ ਸ਼- ਅ, ਪਿੰਡ, ਆਪਣੇ ਸ਼ਹਿਰ, ਆਪਣੇ ਗਰਾਂ ਦੇ ਵਿੱਚ ਡੱਕਾ ਨਹੀਂ ਅਸੀਂ ਤੋੜਨਾ। ਨਾ ਮੈਂ ਹੀ ਤੋੜਦਾ ਸੀ। ਗੱਲਾਂ ਜੋ ਮਰਜ਼ੀ ਹੁਣ ਕਰੀ ਜਾਈਏ ਬਾਹਰ ਆ ਕੇ। ਅਗਲਾ ਉੱਥੇ ਨਾ ਪਿੰਡ ਦੇ ਵਿੱਚ ਕਿਸੇ ਨੇ ਗਾਵਾਂ ਦੀਆਂ ਫੋਟੋ ਲਾ ਦੇਣ ਇੱਦਾਂ, ਲੋਕਾਂ ਨੇ ਕਹਿਣਾ ਫ- ਉਹਨਾਂ ਦੀ ਆਲੀ ਪਾ ਦੇਣੀ, ਕਹਿਣਾ ਹਿੱਲਿਆਂ ਦਾ ਟੱਬਰ ਹੋ ਗਿਆ। ਅਗਲਿਆਂ ਨੂੰ ਹਿੱਲਿਆਂ ਕਿਰਤ ਦੀ ਕਦਰ ਆ, ਅਗਲਿਆਂ ਨੂੰ ਪਤਾ ਇਹਨਾਂ ਸਿਰ ਤੇ ਰੋਟੀ ਖਾਣੀ ਆ। ਇੱਧਰ ਆਹ ਦੇਖੋ ਜੀ, ਆਹ ਬਜ਼ੁਰਗ ਇਹਨਾਂ ਦਾ ਸਭ ਤੋਂ ਪਹਿਲਾਂ ਜਿਹਨੇ ਕੰਮ ਸ਼ੁਰੂ ਕੀਤਾ। ਆਹ ਉਹਦੇ ਫੋਟੋਆਂ ਸਾਂਭੀਆਂ ਆ ਜਿਹੜੀਆਂ ਗਾਵਾਂ ਜ਼ਿਆਦਾ ਦੁੱਧ ਦੇਣੇ ਵਾਲੀਆਂ। ਹਾਂ, ਓਕਲੇ ਫਾਰਮ ਮਿਲਕ। ਇੱਧਰ ਆਹ ਦੇਖੋ, ਇਹ ਪਲਾਂਟ ਲਗਾਇਆ ਹੋਇਆ ਉਹਨਾਂ ਨੇ, ਇੱਥੇ ਗਾਵਾਂ ਚੋ ਕੇ ਇਹਦੇ ਵਿੱਚ ਦੁੱਧ ਸਟੋਰ ਕਰ ਲੈਂਦੇ ਆ। ਆਹ ਮਗਰ ਪੂਰਾ ਜੁਗਾੜ ਆ, ਐਨ ਜੰਗਲ ਦੇ ਵਿੱਚ ਮੰਗਲ ਲਾਇਆ ਆ। ਮੈਂ ਵੀ ਡਿੱਗੀ ਖੋਲੀ ਹੋਆ, ਮਗਰ ਰੱਖਣਾ, ਆਲੂ ਚੱਕਣੇ ਇੱਥੋਂ। ਠੀਕ ਹੈ ਜੀ। ਇੱਧਰ ਚਾਰਾ ਚੂਰੇ ਲਈ ਥਾਂ ਬਣਾਇਆ ਆ, ਆਹ ਚਾਰਾ ਪਿਆ ਇੱਧਰ। ਇਹ ਜੰਗਲ 'ਚ ਮੰਗਲ ਲਾਈ ਬੈਠੇ ਆ। ਇੱਧਰ ਗਾਵਾਂ ਪਰੇ ਚਰ ਰਹੀਆਂ ਨੇ, ਬਾਰ-ਬਾਰ ਖੁੱਲ੍ਹਾ ਮੌਸਮ। ਸੋ ਪਹਿਲੀ ਵੀ ਉਹਨੂੰ ਮੈਂ ਵੀਡੀਓ ਦਿਖਾਈ, ਉਹ ਕੁੜੀ ਬੜੀ ਖੁਸ਼ ਹੋਈ, ਕਹਿੰਦੀ ਵੀ ਹਾਂਜੀ ਤੁਸੀਂ ਸਾਡੀ ਮਸ਼ਹੂਰੀ ਕਰਤੀ, ਉਸ ਤੋਂ ਬਾਅਦ ਸਾਤੋਂ ਗਾਹਕ ਬੜੇ ਆਏ। ਮੈਂ ਕਿਹਾ ਚਲੋ Thank you. ਇੱਧਰ ਗੱਭਰੂ ਪੰਜਾਬੀ ਵੀ ਆਏ ਹੋ ਆ, ਕਹਿੰਦੇ ਫਰੈਸ਼ ਮਿਲਕ ਹੀ ਪੀਣਾ। ਐਨ ਮੁੰਡੇ ਸਟੂਡੈਂਟ ਆਏ ਆ, ਇਹ ਫਰੈਸ਼ ਮਿਲਕ ਲੈਣ ਆਏ ਆ। ਇੱਦਾਂ ਹੀ ਆ, ਇੱਥੋਂ ਲੈਣਾ ਪੈਣਾ ਹੁਣ।
ਆਹੋ, ਮਸੀ ਤਾਂ ਗੋਹੇ ਦੀ ਸਮੈਲ ਲੱਭੀ।
ਮੁੰਡੇ ਕਹਿੰਦੇ ਪੰਜਾਬ ਚੇਤੇ ਆ ਗਿਆ। ਮੈਂ ਕਿਹਾ ਮਸੀਂ ਤਾਂ ਗੋਹੇ ਦਾ ਮੁਸ਼ਕ ਲੱਭਾ, ਆਉਣਾ ਹੀ ਆ ਚੇਤੇ। ਆਹ ਨੇ ਗਾਵਾਂ ਜਿਨ੍ਹਾਂ ਸਿਰ ਤੇ ਕੰਮਕਾਰ ਚੱਲਦਾ। ਭਾਈ ਸੱਜਣੋ, ਕੰਮਕਾਰ ਜੇ ਇੱਥੇ ਖੋਲ੍ਹ ਲਓ ਨਾ ਪੰਜਾਬ 'ਚ ਕੋਈ, ਤੇ ਰਾਜੇ ਬਣ ਕੇ ਰਹੋਗੇ। ਤੇ ਦਿਹਾੜੀ ਕਰਨਾ ਬੜਾ ਔਖਾ ਹੈ। ਜੋੜ ਹਿਲਾਉਂਦੇ ਅਗਲੇ ਜੋੜ, बहुत बार हिले हैं, इस करके बता रहा हूँ, बच जाओ। पंजाब में कोई काम कार कर लो, बाहर आके ना अगले पूरे मांजते हैं। ਬਣ ਜਾਓ ਬੰਦੇ ਪੁੱਤ। ਮੈਂ ਵੀ ਕਈ ਵਾਰੀ ਸੋਚਦਾ ਕਿ ਬਹੁਤੀਆਂ ਨਹੀਂ ਮੈਂ ਸਲਾਹਾਂ ਦੇਣ ਲੱਗ ਪੈਂਦਾ ਵੀ ਮੇਰੇ ਕਹੇ ਕਿਹੜਾ ਕਿਸੇ ਨੇ ਮੁੜ ਆਉਣਾ ਜਾਂ ਕਹਿਣਾ ਪਾਸਪੋਰਟ ਮੋੜ ਦੇ। ਕਰਨੀ ਹੈ ਤੁਸੀਂ ਮਰਜ਼ੀ ਹੈ ਆਪਣੀ, ਪਰ ਲਓ ਨਜ਼ਾਰੇ ਸੱਜਣੋ, ਇਹ ਤਾਂ ਦੇਖ ਕੇ ਹੀ ਪਤਾ ਲੱਗਦਾ।